कर्मचारी शोषण बंद करो, बंद करो, बंद करो। कर्मचारी।
ਵਿਦੇਸ਼ ਮੰਤਰਾਲੇ ਖਿਲਾਫ ਨਾਅਰੇ ਲਾ ਰਹੇ ਇਹ ਚੰਡੀਗੜ੍ਹ ਦੇ ਪਾਸਪੋਰਟ ਦਫ਼ਤਰ ਦੇ ਕਰਮਚਾਰੀ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਭਾਰਤ ਪੱਧਰੀ ਹੜਤਾਲ ਤਹਿਤ ਚੰਡੀਗੜ੍ਹ ਦੇ ਦੋਵਾਂ ਪਾਸਪੋਰਟ ਦਫ਼ਤਰਾਂ ਦੇ ਮੁਲਾਜ਼ਮਾਂ ਨੇ ਵੀ ਹੜਤਾਲ ਕੀਤੀ।
हमारे आज संगठन के अंदर 2100-2200 एम्प्लॉइज कार्य कर रहा है, जबकि स्ट्रेंथ 3000 से ज़्यादा होनी चाहिए। हमारे को शिफ्टों में कार्य करना पड़ रहा है। मैं आपको बताना चाहता हूँ, ट्रांसफ़र पॉलिसी में पहले हमारे 5 जोन थे, अब गवर्नमेंट ने 2 जोन बना दिए, नॉर्थ और साउथ, जिसकी वजह से जम्मू कश्मीर के एम्प्लॉइज़ की ट्रांसफ़र गुवाहाटी कर दी गई है और पटना की ट्रांसफ़र चंडीगढ़ कर दी गई है, जिससे एम्प्लॉइज़ की फैमिली बड़ी परेशानी में है। रिक्रूटमेंट रूल है जो काफ़ी टाइम से अभी तक रिक्रूटमेंट रूल का चेंज नहीं हुआ है। हम चाहते हैं कि हमारी सभी मांगों पर गौर करते हुए मंत्रालय तुरंत इसके ऊपर गौर करे ताकि हम कार्य पर लौट सकें।
इन्होंने जो ट्रांसफ़र पॉलिसीज़ बनाई हैं उसमें मिड टर्म कर दिया है, बच्चों की पढ़ाई का है। अब पूरे ऑल इंडिया में इधर से उधर, उधर से इधर, मतलब या तो एक ऐसा हो कि बच्चों का पढ़ाई है, एक एस्टेब्लिशमेंट उठा के दूसरी जगह पे जाना है, कोई हमें गवर्नमेंट क्वार्टर से वो कोई ऐसा नए स्थान में नहीं मिल रहा है।
ਪਾਸਪੋਰਟ ਮੁਲਾਜ਼ਮਾਂ ਦੀ ਹੜਤਾਲ ਕਾਰਨ ਦੂਰ-ਦੂਰ ਤੋਂ ਆਏ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਮਤਲਬ ਅਸੀਂ ਅਪਾਇੰਟਮੈਂਟ ਲਈ ਹੋਈ ਸੀ ਅੱਜ ਦੀ, ਪਰ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਅਚਾਨਕ ਕਿ ਇੱਥੇ ਹੜਤਾਲ ਹੋਈ ਆ। ਚਲੋ, ਆਪਣੀ ਮੰਗ ਅਗਲਾ ਬੰਦਾ ਰੱਖਣ ਲਈ ਹੜਤਾਲ ਕਰ ਸਕਦਾ, ਪਰ ਇਹਨੂੰ ਪਹਿਲਾਂ ਸੂਚਨਾ ਦੇਣੀ ਚਾਹੀਦੀ ਸੀ ਇੱਕ ਦੋ ਦਿਨ ਪਹਿਲਾਂ ਕਿ ਜਿਹੜਿਆਂ ਨੇ ਅਪਾਇੰਟਮੈਂਟ ਲਈ ਹੈ, ਹੁਣ ਅਸੀਂ ਦੂਰੋਂ ਚੱਲ ਕੇ ਆਏ, ਸਾਨੂੰ ਇੱਥੇ ਬੜੀ ਹਰਾਸਮੈਂਟ ਹੋ ਰਹੀ ਆ, ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਜਿਹੜੇ ਦੂਰ ਚਲੋ ਚੱਲ ਕੇ ਆਏ ਨੇ, ਅੱਜ ਆਏ ਨੇ, ਇੱਥੇ ਕਿੱਥੇ ਰਹਿਣਗੇ, ਫਿਰ ਵਾਪਸ ਉਹਨਾਂ ਨੇ ਜਾਣਾ। ਇਸ ਲਈ ਮਤਲਬ ਉਹ ਆਪਣੇ ਹੱਕ ਲਈ ਕਰ ਰਹੇ, ਪਰ ਸਾਨੂੰ ਸਿਰਫ ਮੈਨੂੰ ਹੀ ਨਹੀਂ, ਇੱਥੇ ਹੋਰ ਵੀ ਬਹੁਤ ਸਾਰੇ ਨੇ, ਬਹੁਤ ਬਜ਼ੁਰਗ ਵੀ ਆਏ ਨੇ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬੇਸ਼ੱਕ ਅੱਜ ਇੱਕ ਰੋਜ਼ਾ ਸੰਕੇਤਕ ਹੜਤਾਲ ਸੀ, ਪਰ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਜਲਦੀ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕਰਮਚਾਰੀ ਪੱਕੇ ਸਮੇਂ ਲਈ ਹੜਤਾਲ ਉੱਤੇ ਜਾ ਸਕਦੇ ਨੇ।